ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ ਜੀ?
ਨਹੀਂ ਵੀਰੇ, ਹਰ ਰੋਜ਼ ਖੇਡਣ ਜਾਂਦਾ, ਕੋਈ ਐ ਜੀ ਜਿਵੇਂ ਦੱਸ ਰਹੇ ਆ ਕਿ ਕੋਈ ਦੌਰਾ ਪਿਆ ਜੀ, ਕੋਈ ਗੱਲ ਨਹੀਂ ਸੀਗੀ। ਇਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਕੀ ਬਣਿਆ ਬੱਚੇ ਨਾਲ।
ਕਦੀ ਅੱਜ ਦੌਰੇ ਵਾਲੀ ਗੱਲ ਤਾਂ ਨਹੀਂ ਰਹੀ ਬੱਚੇ ਨੂੰ?
ਕਦੇ ਵੀ ਕੋਈ ਗੋਲੀ ਵੀ ਨਹੀਂ ਖਾਧੀ ਕਦੇ, ਕੋਈ ਬਿਮਾਰੀ ਹੈ ਜਾਂ ਕੁਛ ਵੀ ਹੈ ਜੀ।
ਇਹ ਪੜ੍ਹਦਾ ਸੀ ਬੱਚਾ ਜੀ?
ਕੋਈ ਪੜ੍ਹਦਾ ਸੀਗਾ ਜੀ, 9ਵੀਂ ਕਲਾਸ 'ਚ ਪੜ੍ਹਦਾ ਮੈਨੂੰ ਲੱਗਦਾ।
ਨੌਵੀਂ ਚ ਹੈ।
ਹਾਂਜੀ, ਮੇਰਾ ਭਤੀਜਾ ਜੀ ਸਕਾ।
ਤੁਹਾਡਾ ਕੀ ਲੱਗਦਾ ਸੀ ਜੀ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦੇਸਰਾਜ ਹੈ ਜੀ।
ਇਹ ਕਿੰਨੇ ਬੱਚੇ ਭੈਣ ਭਰਾ ਸੀਗੇ?
ਇਹ ਇੱਕ ਹੀ ਭਰਾ, ਤਿੰਨ ਭੈਣਾਂ ਜੀ।
ਤਿੰਨ ਭੈਣਾਂ ਸੀ।
ਹਾਂਜੀ, ਤਿੰਨ ਭੈਣਾਂ, ਸਾਰਿਆਂ ਤੋਂ ਛੋਟਾ ਇਹ ਆ।
ਸਾਰਿਆਂ ਤੋਂ ਛੋਟਾ। ਕੀ ਪਿਤਾ ਕੀ ਕਰਦੇ ਇਹਨਾਂ ਦੇ?
ਪਿਤਾ ਮਜ਼ਦੂਰੀ ਕਰਦਾ ਜੀ।
ਅਕਸ਼ੇ ਜੀ, ਕੀ ਗੱਲ ਹੋਈ ਹੈ? ਇੱਕ ਮਾਸੂਮ ਜਿਹੇ ਬੱਚੇ ਦੀ ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ ਜੀ?
ਸਾਡੇ ਕੋਲ ਇੱਕ ਬਰੋਡਡ ਪੇਸ਼ੈਂਟ ਆਇਆ ਜਿਸ ਦਾ ਨਾਮ ਜਸਮੀਤ ਸਿੰਘ, 14 ਸਾਲ ਦਾ ਲੜਕਾ ਹੈ। ਆਲਮ ਵਾਲਾ ਪਿੰਡ ਹੈ ਮਲੋਟ ਕੋਲ, ਉੱਥੋਂ ਦਾ ਰਹਿਣ ਵਾਲਾ ਜੀ। ਦੱਸ ਰਹੇ ਨੇ ਤਰੰਗ ਵਾਲੇ ਕੋਈ ਟੂਰਨਾਮੈਂਟ ਇਹਨਾਂ ਦਾ ਚੱਲ ਰਿਹਾ ਸੀ, ਉੱਥੇ ਖੇਲ ਦੇ ਦੌਰਾਨ ਇਹ ਵੀ ਇਸ ਦੀ ਡੈਥ ਹੋਈ ਹੈ, ਗਿਰ ਗਿਆ ਜੀ। ਔਰ ਕਾਰਨ ਪੋਸਟਮਾਰਟਮ ਤੋਂ ਬਿਨਾਂ ਕੁਝ ਨਹੀਂ ਕਹਿ ਸਕਦੇ ਜੀ।
ਕਾਰਨ ਕੀ ਲੱਗਦਾ ਹੈ ਜੀ ਕੋਈ ਬੱਚੇ ਦੀ ਮੌਤ ਦਾ? ਕੋਈ ਗੱਲ ਸਾਹਮਣੇ ਆਈ, ਕੀ ਗੱਲ ਹੋਈ?
ਨਹੀਂ ਨਹੀਂ, ਅਜੇ ਤੱਕ ਕੁਝ ਨਹੀਂ ਕਨਫਰਮ ਹੋਇਆ ਜੀ।
ਰਾਜਕੁਮਾਰ ਨਾਮ ਹੈ ਮੇਰੇ।
ਬੇਟਾ, ਕੀ ਗੱਲ ਹੋਈ ਹੈ ਤੇਰੇ ਦੋਸਤ ਨੂੰ, ਕੀ ਹੋਇਆ, ਡਾਕਟਰਾਂ ਨੇ ਕਿਹਾ?
ਇਹ ਇਹ ਖੇਡਦੇ ਖੇਡਦੇ ਨਾ ਜੀ ਡਿੱਗ ਪਿਆ ਖੇਡਦੇ ਖੇਡਦੇ।
ਕਿੱਥੇ ਖੇਡ ਰਹੇ ਸੀਗੇ ਤੁਸੀਂ, ਕੀ ਖੇਲ ਰਹੇ ਸੀਗੇ?
ਇਹ ਫੁੱਟਬਾਲ ਖੇਡਦੇ ਸੀ ਤਰੰਗ ਵਾਲੇ। ਮੈਚ ਸ਼ੁਰੂ ਹੀ ਹੋਇਆ ਸੀ ਅਜੇ ਅਤੇ ਸ਼ੁਰੂ ਹੋ ਕੇ ਡਿੱਗ ਪਿਆ।
ਅੱਛਾ, ਕੀ ਲੱਗਦਾ ਹੈ ਕੀ ਹੋਇਆ ਇਹਨੂੰ, ਕੁਝ ਕਾਰਨ ਦੱਸਿਆ ਡਾਕਟਰਾਂ ਨੇ?
ਨਹੀਂ ਜੀ, ਪਤਾ ਨਹੀਂ।
ਕੀ ਹੋਇਆ ਕਿ ਡਾਕਟਰ ਕੀ ਕਹਿੰਦੇ ਨੇ ਉਹਨਾਂ?
ਪਤਾ ਨਹੀਂ।
ਮੇਰਾ ਅਨਮੋਲ ਜੀ।
ਅਨਮੋਲ, ਇਹ ਬੱਚਾ ਕੌਣ ਹੈ ਜਿੰਦੀ ਡੈਥ ਹੋ ਗਈ ਹੈ?
ਇਹ ਮੇਰੇ ਰਿਲੇਟਿਵ ਹੈ, ਪਿੰਡ ਦਾ ਮੁੰਡਾ ਜੀ।
ਕੀ ਨਾਮ ਉਹਦਾ?
ਇਹਦਾ ਜਸਮੀਤ ਦਾ ਨਾਂ ਜੀ। ਇਹ ਨਾ ਸੀ।
ਪਿਓ ਦਾ ਨਾਂ ਕੀ ਕਹਿੰਦੇ?
ਹਾਂਜੀ, ਪੁਰਸ਼ੋਤਮ ਕੁਮਾਰ ਜੀ।
ਪਿਓ ਦਾ ਨਾਂ ਕੀ ਕਹਿੰਦੇ? ਕਿੰਨੀ ਉਮਰ ਹੈ?
ਇਹਦੀ ਉਮਰ ਤਾਂ ਨਹੀਂ ਮੈਨੂੰ ਪਤਾ ਜੀ। ਸਾਡੇ ਨਾਲ ਇੱਥੇ ਬਾਜੀਗਰਾਂ ਦਾ ਮੁੰਡਾ ਜੀ, ਸਾਡੇ ਪਿੰਡ 'ਚ ਰਹਿੰਦਾ ਅਤੇ ਅਸੀਂ ਨਾ ਖੇਡਣ ਆਏ ਸੀਗੇ ਇੱਥੇ ਤਰਾਂਗ ਵਾਲੇ ਜੀ, ਅਤੇ ਇੱਥੇ ਨਾ ਖੇਡਦਾ ਖੇਡਦਾ ਡਿੱਗ ਪਿਆ ਜੀ, ਤਾਂ ਕਰਕੇ ਇਹਨੂੰ ਅਸੀਂ ਇੱਥੇ ਅਬੋਹਰ ਲੈ ਕੇ ਆਏ ਹਾਂ ਜੀ।
ਕਿੱਥੇ? ਅੱਛਾ ਜੀ, ਕੀ ਕਹਿੰਦੇ ਡਾਕਟਰ?
ਡਾਕਟਰ ਪਤਾ ਚੈੱਕਅਪ ਚੱਲ ਰਿਹਾ ਜੀ, ਪਤਾ ਨਹੀਂ ਹਜੇ।
ਤੁਹਾਡਾ?
ਮੇਰਾ ਨਾਮ ਪਿੰਦਰ ਸਿੰਘ ਜੀ।
ਭਿੰਦਰ ਸਿੰਘ ਜੀ, ਕੀ ਗੱਲ ਹੋਈ ਹੈ? 14 ਸਾਲ ਦੇ ਬੱਚੇ ਦੀ ਮੌਤ ਹੋਈ ਹੈ, ਕੀ ਗੱਲ ਕੀ ਹੋ ਗਈ?
ਇਹ ਨਾ ਜੀ ਸਾਡੇ ਪਿੰਡ ਫੁੱਟਬਾਲ ਖੇਡਣ ਆਏ ਸੀਗੇ ਜੀ, ਟੂਰਨਾਮੈਂਟ ਚੱਲ ਰਿਹਾ, ਇਹ ਗਰਾਊਂਡ 'ਚ ਖੇਡ ਰਿਹਾ ਸੀਗਾ। ਜਦੋਂ ਕਾਰਨਰ ਲਾਉਣ ਲੱਗੀ ਦੂਜੀ ਟੀਮ, ਇਹ ਖੜਾ ਸੀ, ਖੜਾ ਖੜਾ ਡਿੱਗ ਪਿਆ ਜੀ। ਇਹਨੂੰ ਦੌਰਾ ਪੈ ਗਿਆ, ਮੂੰਹ 'ਚ ਝੱਗ ਆ ਰਹੀ ਸੀ ਇਹਦੇ। ਇਹਨੂੰ ਫਿਰ ਅਸੀਂ ਚੱਕ ਕੇ, ਡਾਕਟਰ ਆਇਆ, ਡਾਕਟਰ ਕਹਿੰਦਾ, ਡਾਕਟਰ ਨੂੰ ਬੁਲਾਇਆ ਉੱਥੇ, ਡਾਕਟਰ ਕਹਿੰਦਾ ਇਹਨੂੰ ਹਸਪੀਟਲ ਲੈ ਜਾਓ ਅਬੋਹਰ। ਅਸੀਂ ਨਾਲ ਦੀ ਨਾਲ 15-20 ਮਿੰਟਾਂ 'ਚ ਇੱਥੇ ਆ ਗਏ।
ਕੀ ਡਾਕਟਰ ਕੀ ਕਹਿੰਦੇ ਆ?
ਡਾਕਟਰ ਕਹਿੰਦੀ ਡੈਡ ਆ ਜੀ।
ਤੇ ਇਹਦੇ ਪਰਿਵਾਰ ਨੂੰ ਕੋਈ ਸੂਚਨਾ ਦਿੱਤੀ?
ਦਿੱਤੀ ਹੈ ਜੀ, ਉਹ ਆ ਰਹੇ ਆ।
ਕਿੰਨੇ ਭੈਣ ਭਰਾ ਸੀ ਇਹ? ਕੌਣ ਕਿੰਨਾ ਦਾ ਮੁੰਡਾ ਸੀਗਾ ਜੀ ਇਹ?
ਇਹ ਭਰਾ ਤਾਂ ਜੀ ਪਿੰਡ ਦੇ ਕਹਿ ਰਹੇ ਆ ਇਕੱਲਾ ਹੀ ਹੈ ਜੀ।
ਅੱਛਾ, ਕੱਲਾ ਕੱਲਾ ਸੀਗਾ।
ਹਾਂਜੀ, ਬਾਕੀ ਸਾਨੂੰ ਇਹਨਾਂ ਦਾ ਨਹੀਂ ਪਤਾ ਇਕੱਲਾ ਕਿ ਕਿਵੇਂ ਆ ਜੀ। ਇਹ ਤਾਂ ਟੀਮ ਆਈ ਸੀ ਖੇਡਣ, ਇਹ ਖੇਡ ਰਹੇ ਸੀ ਤੇ ਇਹਨੂੰ
ਇਹ ਖੇਲਾਂ ਕੌਣ ਕਰਾ ਰਿਹਾ ਸੀਗਾ ਜੀ?
ਪਿੰਡ ਹੀ ਕਰਾ ਰਿਹਾ, ਸਾਡੀ ਕਮੇਟੀ ਕਰਾ ਰਹੀ ਹੈ ਜੀ।
ਧਰੰਗ ਵਾਲਾ ਕਮੇਟੀ ਕਰਾ ਰਹੀ ਸੀ।
ਹਾਂਜੀ, ਵਾਲਮੀਕ ਸਪੋਰਟਸ ਕਲੱਬ ਵੱਲੋਂ ਹੋ ਰਿਹਾ ਜੀ ਟੂਰਨਾਮੈਂਟ।
ਤੇ ਅੱਜ ਪਹਿਲਾ ਹੀ ਮੈਚ ਸੀਗਾ ਜੀ, ਪਹਿਲਾ ਦਿਨ ਸੀ?
ਪਹਿਲਾ ਦਿਨ ਸੀਗਾ ਜੀ।